ਅੱਜ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਨਾਅਰੇਬਾਜ਼ੀ ਕਰਦੇ ਪਹੁੰਚੇ ਕੁਝ ਲੋਕ ਅਤੇ ਆਰਟੀਏ ਬਠਿੰਡਾ ਤੇ ਲਗਾਏ ਰਿਸ਼ਵਤਖੋਰੀ ਦੇ ਇਲਜ਼ਾਮ, ਕਿਹਾ ਮ੍ਰਿਤਕ ਵਿਅਕਤੀ ਦੇ ਨਾਮ ਤੇ ਕੀਤਾ ਗਿਆ ਪਰਮਿਟ ਇਸ਼ੂ। ਮਾਮਲਾ ਸਰਦੂਲਗੜ੍ਹ ਦਾ, ਜਿੱਥੇ ਅੱਜ ਬਠਿੰਡਾ ਦੇ ਆਰਟੀਏ ਦਫ਼ਤਰ ਪਹੁੰਚੇ ਕੁਝ ਲੋਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਤੇ ਆਰਟੀਏ ਤੇ ਰਿਸ਼ਵਤ ਲੈਣ ਦੇ ਵੀ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਮ੍ਰਿਤਕ ਵਿਅਕਤੀਆਂ ਦੇ ਨਾਮ ਦੇ ਉੱਤੇ ਆਰਟੀਏ ਦਫ਼ਤਰ ਦੇ ਅੰਦਰੋਂ ਪਰਮਿਟ ਇਸ਼ੂ ਕੀਤੇ ਜਾਂਦੇ ਆ, ਜਿੱਥੇ ਇੱਕ ਵਿਅਕਤੀ ਦੀ ਮੌਤ ਦੋ ਹਜ਼ਾਰ ਇੱਕੀ ਦੇ ਵਿੱਚ ਹੋ ਜਾਂਦੀ ਹੈ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਉਸ ਨਾਂ ਤੇ ਪਰਮਿਟ ਇਸ਼ੂ ਇੱਥੋਂ ਆਪਣਾ ਇਸ ਆਰਟੀਏ ਦਫ਼ਤਰ ਦੇ ਅੰਦਰੋਂ ਕੀਤਾ ਜਾਂਦਾ ਹੈ। ਜਿਸ ਨੂੰ ਲੈ ਕੇ ਦੂਜੇ ਪਾਸੇ ਜਦੋਂ ਆਰਟੀਏ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਅਸੀਂ ਇਹਨਾਂ ਨੂੰ ਦੋ ਤਿੰਨ ਵਾਰੀ ਬੁਲਾਇਆ, ਲੇਕਿਨ ਇਹਨਾਂ ਵੱਲੋਂ ਹਜੇ ਤੱਕ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਨਹੀਂ ਅਪ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਇਹਨਾਂ ਨੂੰ ਹੁਣ ਫਿਰ ਬੁਲਾਇਆ ਤੇ ਜਦੋਂ ਵੀ ਆਉਣਗੇ ਤਾਂ ਸਾਡੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਦੱਸ ਦਈਏ ਕਿ ਬਠਿੰਡਾ ਦੇ ਅੱਜ ਮਿੰਨੀ ਸੈਕਟਰੀਏਟ ਵਿਖੇ ਵੱਡੀ ਗਿਣਤੀ ਦੇ ਵਿੱਚ ਸਰਦੂਲਗੜ੍ਹ ਤੋਂ ਲੋਕ ਪਹੁੰਚੇ ਅਤੇ ਉਹਨਾਂ ਵੱਲੋਂ ਆਰਟੀਏ ਤੇ ਰਿਸ਼ਵਤ ਲੈਣ ਦੇ ਵੀ ਇਲਜ਼ਾਮ ਲਗਾਏ ਅਤੇ ਨਾਲ ਨਾਲ ਉਹਨਾਂ ਕਿਹਾ ਕਿ ਆਰਟੀਏ ਦਫ਼ਤਰ ਦੇ ਵਿੱਚ ਬਹੁਤ ਜ਼ਿਆਦਾ ਘਪਲੇਬਾਜ਼ੀ ਕੀਤੀ ਜਾ ਰਹੀ ਹੈ। ਇੱਥੇ ਮ੍ਰਿਤਕ ਲੋਕਾਂ ਦੇ ਨਾਮ ਤੇ ਜਾਂ ਕੁਝ ਟੀਚਰਾਂ ਦੇ ਨਾਮ ਤੇ ਇੱਥੇ ਜਿਹੜੇ ਨੇ ਉੱਥੇ ਆਪਣਾ ਪਰਮਿਟ ਜਾਰੀ ਕੀਤੀ ਜਾਂਦੀ ਹੈ, ਲੇਕਿਨ ਜਿਹੜੇ ਵਿਅਕਤੀ ਨਾਂ ਤੇ ਪਰਮਿਟ ਜਾਰੀ ਕੀਤੇ ਜਾਂਦੇ, ਉਸ ਵਿਅਕਤੀ ਨੂੰ ਪਤਾ ਤੱਕ ਨਹੀਂ ਹੁੰਦਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਮਾਮਲੇ ਦੇ ਵਿੱਚ ਇੱਥੇ ਧਰਨਾਕਾਰੀ ਤੇ ਨਾਲ ਆਰਟੀਏ ਬਠਿੰਡਾ ਗਗਨ।
ਕੁਮਾਰ ਹੈ ਜੀ, ਪਿੰਡ ਮੇਰਾ ਹਿਰਕੀ ਹੈ ਜੀ। ਅਸੀਂ ਸਰਦੂਲਗੜ੍ਹ ਤੋਂ ਟਰਾਂਸਪੋਰਟਰ ਹਾਂ ਜੀ, ਚਾਰ ਜਣੇ। ਸਾਡੇ ਰੂਟ ਦੇ ਉੱਤੇ ਮਰੇ ਬੰਦੇ ਨੂੰ ਪਰਮਿਟ ਚੁਕਾਤਾ ਜੀ, ਗੁਰਚਰਨ ਸਿੰਘ ਆ ਟਾਂਡੀਆਂ ਤੋਂ। ਦੋ ਹਜ਼ਾਰ ਇੱਕੀ ਚ ਉਹਦੀ ਡੈਥ ਹੋ ਗਈ ਸੀ, ਡੈਥ ਸਰਟੀਫਿਕੇਟ ਮੈਂ ਦਿੱਤਾ ਜੀ ਸਾਰਾ। ਬਾਈ ਚ ਇਹਨਾਂ ਨੂੰ ਪਰਮਿਟ ਚੁਕਾਤਾ ਜੀ। ਉਹਨਾਂ ਨੂੰ ਪੁੱਛਣ ਦੀ ਬਜਾਏ ਸਾਨੂੰ ਡਰਾਈ ਧਮਕਾਈ ਜਾਂਦੇ ਆ ਵੀ ਤੁਹਾਡੇ ਤੇ ਪਰਚਾ ਦਰਜ ਹੋ ਜਾਊਗਾ, ਫਲਾਨਾ ਹੋ ਜਾਊਗਾ, ਢਿਮਕਾ ਹੋ ਜਾਊਗਾ। ਇਹ ਆਰਟੀਓ ਨੇ ਰਿਸ਼ਵਤ ਲਈ ਹੋਈ ਹੈ ਉਹਨਾਂ ਤੋਂ। ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਦੋ ਤਿੰਨ ਮਹੀਨੇ ਪਹਿਲਾਂ ਮੈਂ ਦਰਖਾਸਤ ਦਿੱਤੀ ਹੈ ਜੀ। ਇੱਥੇ ਅਸੀਂ ਆ ਜਾਂਦੇ ਆ, ਵਾਪਸ ਮੁੜ ਜਾਂਦੇ ਆ। ਸਾਨੂੰ ਇਹ ਅੰਦਰ ਹੀ ਨਹੀਂ ਵਾੜਦਾ ਜੀ, ਗਲਤ ਬੋਲਦਾ ਅੱਗੋਂ। ਇੱਕ ਮੈਡਮ ਹੈ ਇੱਥੇ ਨੀਰਜ, ਉਹ ਦੋ ਦੋ ਘੰਟੇ ਸਾਨੂੰ ਬਿਠਾਈ ਰੱਖਦੀ ਹੈ। ਉਹ ਕਹਿੰਦੀ ਹੈ ਕੁਛ ਨਹੀਂ ਹੋਣਾ, ਇੱਥੇ ਕੀ ਹੋਣਾ। ਵੈਸੇ ਵੈਸੇ ਨਹੀਂ ਕੋਈ ਇੱਥੇ ਬਹਿੰਦਾ। ਜਦੋਂ ਡੈਥ ਸਰਟੀਫਿਕੇਟ ਦਿੱਤਾ ਜੀ, ਬੰਦਾ ਮਰ ਗਿਆ, ਉਹਦਾ ਪਰਮਿਟ ਕਿਉਂ ਨਹੀਂ ਕੈਂਸਲ ਕਰਦੇ ਜੀ? ਉਹਨਾਂ ਦੇ ਪਰਚਾ ਕਿਉਂ ਨਹੀਂ ਦਿੰਦੇ ਜੀ? ਇੱਕ ਨਹੀਂ ਹੈਗਾ ਜੀ। ਇੱਕ ਬੰਦੇ ਨੇ, ਗਿੱਲ ਸਰਾਂ ਬੱਸ ਹੈ ਜੀ, ਉਹਨੇ ਮਰੇ ਬੰਦੇ ਦੇ ਨਾਂ ਬੱਸ ਹੀ ਕਰਾਤੀ ਜੀ, ਉਹਦਾ ਵੀ ਅਸੀਂ ਪ੍ਰੂਫ ਦਿੱਤਾ ਜੀ। ਇੱਕ ਮੇਰੇ ਨਾਲ ਮੇਰਾ ਡਰਾਈਵਰ ਹੈ ਜੀ, ਉਹਦੇ ਨਾਂ ਤੇ ਇਹਨਾਂ ਨੇ ਪਰਮਿਟ ਹੀ ਚੱਕ ਲਿਆ ਜੀ। ਉਹਨੂੰ ਪਤਾ ਹੀ ਨਹੀਂ ਹੈਗਾ ਮੇਰੀ ਬੱਸ ਮੇਰੇ ਉਹਦੇ ਨਾਂ ਹੈ, ਵਿਚਾਰੇ ਸਕੂਲ 'ਚ ਬੱਸ ਪਾਈ ਹੋਈ ਹੈ ਜੀ। ਇੱਕ ਸਰਕਾਰੀ ਟੀਚਰ ਹੈ ਜੀ, ਬਿਲਕੁਲ ਉਹ ਕਹਿੰਦੇ ਅਸੀਂ ਕਾਨੂੰਨ ਤੋਂ ਡਰਦੇ ਨਹੀਂ ਹੈਗੇ ਜੀ, ਕਾਨੂੰਨ ਸਾਡਾ ਕੁਝ ਕਰ ਹੀ ਨਹੀਂ ਸਕਦਾ।
ਆਰਟੀਏ ਗਗਨ ਜੀ।
ਪਰਮਿਟ ਜਿਹੜਾ ਚੱਕਿਆ ਹੈ, ਇਹ ਬੰਦੇ ਦੀ ਤੇ ਆਪਾਂ ਡੈਥ ਤੋਂ ਬਾਅਦ ਚ ਇਹ
ਬਾਅਦ ਬਾਅਦ ਚ ਗਈ ਦੋ ਹਜ਼ਾਰ ਬਾਈ ਚ ਮੈਂ ਆਰਟੀਏ ਲਈ ਹੋਈ ਹੈ ਜੀ।
ਡੈਥ ਬੜੇ ਕਦੋਂ ਹੋਈ?
ਇਹ ਪੰਦਰਾਂ ਸੱਤ ਦੋ ਹਜ਼ਾਰ ਇੱਕੀ ਨੂੰ ਜੀ। ਹਾਂਜੀ, ਇਹ ਬਾਈ ਚ ਇਹਨਾਂ ਨੇ ਪਰਮਿਟ ਚੁਕਾਤਾ ਜੀ।
ਉਹ ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਉਹਨਾਂ ਦੇ ਪਰਚਾ ਦਰਜ ਹੋਵੇ, ਜਿਹੜੇ ਦਫ਼ਤਰ ਨੇ ਚੁਕਾਇਆ ਹੈ, ਇਹ ਦਫ਼ਤਰ ਤੇ ਪਰਚਾ ਦਰਜ ਹੋਵੇ, ਜਿਹੜਾ ਇਹ ਕਰਪਟ ਬੈਠਾ ਆਰਟੀਏ ਤੇ ਪਰਚਾ ਦਰਜ ਹੋਵੇ, ਜਦੋਂ ਗੱਲ ਹੀ ਨਹੀਂ ਸੁਣਦਾ ਜੀ।
ਤੁਸੀਂ ਰਿਸ਼ਵਤ ਦੀ ਗੱਲ ਤੁਸੀਂ ਰਿਸ਼ਵਤ ਦੀ ਗੱਲ ਕੀਤੀ ਹੈ, ਤੁਹਾਡੇ ਕੋਲ ਕੋਈ ਹੈਗਾ?
ਗਗਨ। ਉਹਨਾਂ ਉਹਨਾਂ ਤੋਂ ਲਈਏ ਸਾਡੀ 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 ਉਹ ਕਹਿੰਦੇ ਅਸੀਂ ਪੈਸੇ ਦੇ ਕੇ ਆਏ ਆ ਜੀ, ਸਾਨੂੰ ਤੇ ਜਾ ਕੇ ਧਮਕੀਆਂ ਮਾਰਦੇ ਆ। ਅਸੀਂ ਚਾਰ ਖੜੇ ਆ ਜੀ ਥਾਣੇ, ਸਾਡਾ ਧੱਕੇ ਨਾਲ ਟਾਈਮ ਟੇਬਲ ਬਣਾਇਆ ਜੀ, ਇਹ ਟਾਈਮ ਟੇਬਲ ਨਹੀਂ ਬਣਾਉਂਦਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਖੱਜਲ ਖੁਆਰ?
ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਜੀ ਤੁਸੀਂ
ਅੱਜ ਕਿਵੇਂ ਧਰਨਾ ਲਾਇਆ ਸੀ?
ਧਰਨਾ ਆਇਆ ਸੀ ਜੀ, ਕਰੀਏ ਕੀ, ਬੱਸਾਂ ਸਾਡੀਆਂ ਖੜੀਆਂ, ਅਸੀਂ ਤਾਂ ਇੱਥੇ ਲਿਆ ਕੇ ਖੜਾਉਣ ਨੂੰ ਸਾਰੇ ਤੇਰੇ ਚਾਬੀਆਂ ਦੇ ਦਿੰਦੇ ਆ ਜੀ। ਅੱਧੇ ਘੰਟੇ ਘੰਟੇ 'ਚ ਬੱਸਾਂ ਆ ਜਾਣਗੀਆਂ ਸਾਰੀਆਂ, ਅਸੀਂ ਦੇ ਦਿੰਦੇ ਇਹਨਾਂ ਨੂੰ ਸਾਰੀ ਚਾਬੀਆਂ।
ਇਸ ਤਰ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ।
ਅਸੀਂ ਤਾਂ ਇੱਥੇ ਅਣਮਿੱਥੇ ਸਮੇਂ ਲਈ ਆਏ ਆ ਜੀ, ਆਪਦਾ ਰਾਸ਼ਨ ਨਾਲ ਲੈ ਕੇ ਆਏ ਆ, ਲੰਗਰ ਪਾਣੀ ਸਿਲੰਡਰ ਸਭ ਕੁਝ ਲੈ ਕੇ ਆਏ ਆ ਜੀ। ਸਾਡੀ ਤਾਂ ਬੱਸ ਭਰੀ ਆ।
ਸਾਰੇ ਸਾਰੇ ਬਸ ਤੁਹਾਡੇ ਨਾਲ ਦੇ ਨੇ ਕਿ ਜਿੰਨੇ ਵੀ?
ਹਾਂ, ਸਾਡੇ ਨਾਲ ਦੇ ਸਾਰੇ, ਹਾਂ।
ਕੋਈ ਉੱਚ ਅਧਿਕਾਰੀਆਂ ਨੂੰ ਮਿਲੇ ਹੋ ਜਿਹੜੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ?
ਮੈਂ ਕਹਿੰਦਾ ਜੀ ਸਾਰੇ ਦਫ਼ਤਰਾਂ 'ਚ ਜਾ ਕੇ ਆ ਗਈ ਜੀ, ਇਹ ਸੁਣਨ ਹੀ ਨਹੀਂ ਹੁੰਦਾ। ਇਹ ਦਫ਼ਤਰਾਂ 'ਚ ਤਾਂ ਕਹਿੰਦੇ ਇਹਦੇ ਵਰਗਾ ਬੰਦਾ ਵਧੀਆ ਹੀ ਕੋਈ ਹੈ ਨਹੀਂ। ਮੈਂ ਕਹਿੰਦਾ ਵੀ ਇਹਦੇ ਵਰਗਾ ਘਟੀਆ ਬੰਦਾ ਹੀ ਨਹੀਂ ਕੋਈ।
ਕਾਰਨ ਕੀ ਮੰਨਦੇ ਹੋ ਜਿਹੜੀ ਸੁਣਵਾਈ ਨਹੀਂ ਹੋ ਰਹੀ?
ਇਹ ਪਰ- ਸਰਕਾਰ ਦਾ ਪ੍ਰੈਸ਼ਰ ਹੈ ਜੀ, ਆਮ ਆਦਮੀ ਪਾਰਟੀ ਦੇ ਉਹ ਬੰਦੇ ਆ ਪੈਸੇ ਦੇ ਤੇ। ਹੁਣ ਸਾਡੀ ਕਿਸੇ ਨੇ ਕੀ ਸੁਣਵਾਈ ਕਰਨੀ ਹੈ ਜੀ?
ਹਾਂ ਸਰ, ਇੱਕ ਇੱਕ ਦਾ ਧਰਨਾ ਲੱਗਿਆ ਪਿਆ ਹੈਗਾ, ਉਹ ਕਹਿੰਦੇ ਵੀ ਜਾਲੀ ਪਰਮਿਟ ਦਿੱਤੇ ਗਏ, ਕੀ ਕਹਿਣਾ ਚਾਹੁੰਦੇ ਹੋ?
ਕੋਈ ਬੰਦਾ ਮਰਿਆ ਹੋਇਆ ਵੀ ਮਰੇ ਬੰਦੇ ਦੇ ਨਾਂ ਤੇ ਪਰਮਿਟ ਇਸ਼ੂ ਕਰਤਾ ਇਹਨਾਂ ਨੇ।
ਠੀਕ ਹੈ। ਹਾਂ, ਇਸ ਦੇ ਰਿਗਾਰਡਿੰਗ ਇੱਕ ਸੁਭਾਸ਼ ਕੁਮਾਰ ਨਾਮ ਦਾ ਬੰਦਾ ਵਿਅਕਤੀ ਹੈ ਮਾਨਸਾ ਤੋਂ, ਜਿਹਦੀ ਮੇਰੇ ਕੋਲ ਪਹਿਲਾਂ ਕੰਪਲੇਂਟ ਆਈ ਸੀ ਕਿ ਮ, ਗਮਦੂਰ ਸਿੰਘ ਨਾਮ ਤੇ ਇੱਕ ਪਰਮਿਟ ਸੀ, ਜੋ ਉਹਦੀ ਡੈਥ ਤੋਂ ਬਾਅਦ ਕਿਸੇ ਹੋਰ ਦੇ ਨਾਂ ਤੇ ਹਾਇਰ ਪਰਚੇਜ਼ ਐਗਰੀਮੈਂਟ ਹੋਇਆ। ਤਰੀਕ ਉਹਨਾਂ ਦੀ ਕੰਪਲੇਂਟ ਆਉਣ ਤੋਂ ਬਾਅਦ ਇਹਦੀ ਇਨਕੁਆਇਰੀ ਸ਼ੁਰੂ ਕੀਤੀ ਗਈ, ਜਿਹਦੇ ਵਿੱਚ ਛੇ ਤਰੀਕ ਨੂੰ ਦੋਨੇ ਪਾਰਟੀਆਂ ਨੂੰ ਬੁਲਾਇਆ ਗਿਆ। ਜਿਨ੍ਹਾਂ ਦੇ ਅਗੇਂਸਟ ਕੰਪਲੇਂਟ, ਉਹ ਪਾਰਟੀ ਜ਼ਰੂਰ ਇੱਥੇ ਹਾਜ਼ਰ ਆਈ, ਪਰ ਕੰਪਲੇਨੈਂਟ ਸੁਭਾਸ਼ ਕੁਮਾਰ ਤੇ ਹੋਰ ਇਹਨਾਂ ਵੱਲੋਂ ਕੋਈ ਵੀ ਇੱਥੇ ਪੇਸ਼ ਨਹੀਂ ਹੋਇਆ। ਇਨਫੈਕਟ ਛੇ ਤੋਂ ਬਾਅਦ ਤੇਰਾਂ ਤਰੀਕ ਨੂੰ ਵੀ ਅਹ, ਇਹ ਕੰਪਲੇਨੈਂਟ ਹਾਜ਼ਰ ਨਹੀਂ ਹੋਇਆ ਤੇ ਉਸ ਤੋਂ ਬਾਅਦ ਵੀਹ ਤਰੀਕ ਨੂੰ ਵੀ ਕੋਈ ਇਹਦੇ ਵਿੱਚ ਅਹ, ਹਾਜ਼ਰ ਨਹੀਂ ਆਇਆ। ਹੁਣ ਇਹਦੀ ਕੰਪਲੇਂਟ ਦੀ ਅਗਲੀ ਡੇਟ ਸੁਣਵਾਈ ਅਸੀਂ ਫਰਾਈਡੇ ਨੂੰ ਰੱਖੀ ਹੋਈ ਹੈ। ਜਿਹੜਾ ਇਹ ਕਹਿ ਰਹੇ ਨੇ ਕਿ ਅਹ, ਜੇ ਮੈਂ ਸਹੀ ਅਹ, ਸਮਝ ਰਿਹਾ ਕਿ ਜਿਹੜੀ ਕੰਪਲੇਂਟ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਇਹ ਪਰਮਿਟ ਉਹਨਾਂ ਨੂੰ ਡੈਥ ਤੋਂ ਬਾਅਦ ਨਹੀਂ ਜਾਰੀ ਹੋਇਆ। ਕੰਪਲੇਨੈਂਟ ਦਾ ਕਹਿਣਾ ਇਹ ਹੈ ਕਿ ਪਰਮਿਟ ਟ੍ਰਾਂਸਫਰ ਲੇਟ ਹੋਇਆ ਜਾਂ ਡੈਥ ਤੋਂ ਬਾਅਦ ਟ੍ਰਾਂਸਫਰ ਹੋਇਆ, ਜਿਹੜਾ ਹਲੇ ਹਲੇ ਕਿ ਇਨਕੁਆਇਰੀ ਦੇ ਅਧੀਨ ਹੈ। ਜਿਵੇਂ ਹੀ ਕੋਈ ਕੰਪਲੇਨੈਂਟ ਸਾਨੂੰ ਇਹਦੇ ਵਿੱਚ ਹੋਰ ਡਾਕੂਮੈਂਟਸ ਦਿੰਦੇ ਨੇ ਤੇ ਰਿਸਪੋਂਡੈਂਟਸ ਨੇ, ਉਹ ਵੀ ਸਾਨੂੰ ਰਿਪਲਾਈ ਫਾਈਲ ਕਰ ਦੇਣਗੇ। ਇਹਦੇ ਵਿੱਚ ਜੋ ਵੀ ਕਾਰਵਾਈ ਹੋਊਗੀ, ਬਣਦੀ ਹੋਊਗੀ, ਜੇ ਕੁਝ ਗਲਤ ਪਾਇਆ ਜਾਂਦਾ ਤਾਂ ਕਰ ਦਿੱਤੀ ਜਾਊਗੀ।
ਉਹਦੇ ਵੀ ਅਸੀਂ ਡੈਥ ਸਰਟੀਫਿਕੇਟ ਵੀ ਦਿੱਤਾ ਸੀ।
ਦੇਖੋ, ਹਲੇ ਉਹਨਾਂ ਨੇ ਮੈਨੂੰ ਕੋਈ ਹੋਰ ਰਿਕਾਰਡ ਨਹੀਂ ਦਿੱਤਾ, ਜਿਵੇਂ ਕਿ ਹਲੇ ਅਹ, ਤੁਸੀਂ ਵੀ ਮੈਨੂੰ ਦੱਸਿਆ ਕਿ ਪਰਮਿਟ ਇਸ਼ੂ ਕਰਨ ਦੀ ਗੱਲ ਕਰ ਰਹੇ ਨੇ। ਹਲੇ ਉਹਨਾਂ ਨੇ ਆ ਕੇ ਮੇਰੇ ਕੋਲੇ ਕੋਈ ਫਾਰਮਲ ਕੰਪਲੇਂਟ ਜਾਂ ਫਾਰਮਲ ਮੇਰੇ ਕੋਲੇ ਕੋਈ ਅਹ, ਦਿੱਤੇ ਨਹੀਂ ਹੈ ਡਾਕੂਮੈਂਟਸ, ਜਿਹਦੇ ਨਾਲ ਮੈਨੂੰ ਪਤਾ ਲੱਗੇ ਕਿ ਐਕਚੁਅਲ ਚ ਕੰਪਲੇਂਟ ਕੀ ਹੈ। ਜਿਵੇਂ ਹੀ ਮੇਰੇ ਕੋਲੇ ਆਉਂਦੇ ਨੇ, ਇਨਫੈਕਟ ਉਹ ਤਿੰਨ ਵਾਰੀਆਂ ਤੋਂ ਮੇਰੇ ਕੋਲੇ ਹਾਜ਼ਰ ਨਹੀਂ ਹੋ ਰਹੇ ਨੇ।
ਇੱਕੋ ਇਲਜ਼ਾਮ ਲਾਉਂਦੇ ਵੀ ਰਿਸ਼ਵਤ ਲਈ ਵੀ ਹੈ ਇਹਨਾਂ ਨੇ ਤੇ ਕਹਿੰਦੇ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਸਾਡੀ ਗੱਲ ਨਹੀਂ ਸੁਣ ਰਹੇ।
ਦੇਖੋ, ਸੁਣਵਾਈ ਤਾਂ ਮੈਂ ਆ ਪ੍ਰੋਸੀਡਿੰਗ ਆ ਮੂਹਰੇ ਰੱਖੀਆਂ ਹੋਈਆਂ ਨੇ ਜੀ।
ਇਹਦੇ ਵਿੱਚ ਆ ਮੈਂਸ਼ਨ ਕੀਤੇ ਹੋਏ ਨੇ ਕਿ ਕਿਹੜੀ ਕਿਹੜੀ ਧਿਰ ਨੂੰ। ਤੇਰਾਂ ਨੂੰ ਪਹਿਲੀ ਧਿਰ ਕੰਪਲੇਨੈਂਟ ਗੈਰ ਹਾਜ਼ਰ, ਦੂਜੀ ਧਿਰ ਇੱਥੋਂ ਆਏ ਹੋਏ ਨੇ। ਵੀਹ ਨੂੰ ਦੋਨੇ ਧਿਰਾਂ ਗੈਰ ਹਾਜ਼ਰ ਨੇ। ਇੱਥੇ ਪ੍ਰੋਪਰ ਪ੍ਰੋਸੀਡਿੰਗ ਚੱਲ ਰਹੀ ਹੈ। ਹੁਣ ਕਹਿਣ ਸੁਣਨ 'ਚ ਇਹ ਵੀ ਆ ਰਿਹਾ ਕਿ ਉਹਨਾਂ ਨੇ ਦੂਜੀ ਪਾਰਟੀ ਨਾਲ ਸੈਟਲਮੈਂਟ ਕਰ ਲਈ, ਪਰ ਜਿੰਨੀ ਦੇਰ ਕੋਈ ਆਪਣੇ ਕੋਲ ਐਵੀਡੈਂਸ ਨਹੀਂ ਆਉਂਦਾ, ਉਨੀ ਦੇਰ ਇਹਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ।
ਬੱਸਾਂ ਚੱਲ ਰਹੀਆਂ ਨੇ, ਕਹਿੰਦੇ ਬਾਹਰ।
ਕਹਿੰਦੇ ਬਾਰਾਂ ਤੇਰਾਂ ਬੱਸਾਂ ਮਤਲਬ ਨਜਾਇਜ਼ ਚੱਲਦੀ ਹੈ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ।
ਦੇਖੋ, ਰੈਗੂਲਰ ਇੱਥੋਂ ਅਹ, ਜੋ ਵੀ ਐਨਫੋਰਸਮੈਂਟ ਐਕਟੀਵਿਟੀਜ਼ ਆ, ਇੱਥੇ ਸਾਡੇ ਏਟੀਓ ਨੇ, ਆਰਟੀਓ ਸਾਹਿਬ ਨੇ, ਆਰਟੀਓ ਮਾਨਸਾ ਨੇ, ਸਾਰਿਆਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਨਫੈਕਟ ਇਹਨਾਂ ਦੀ ਹੀ ਇੱਕ ਕੰਪਲੇਂਟ ਤੇ ਇੱਕ ਮਾਨਸਾ ਦੇ ਵਿੱਚ ਚੈਕਿੰਗ ਕਰਾਈ ਗਈ, ਜਿਨ੍ਹਾਂ ਦੀ ਮੇਰੇ ਕੋਲੇ ਆਰਟੀਓ ਸਾਹਿਬ ਵੱਲੋਂ ਰਿਪੋਰਟ ਵੀ ਆ ਗਈ ਹੈ। ਉਹਨਾਂ ਨੇ ਚੈੱਕ ਕਰਕੇ ਕੁਝ ਰੈਂਡਮਲੀ ਪਰਮਿਟ ਚੈੱਕ ਕੀਤੇ ਗਏ ਬੱਸਾਂ ਦੇ, ਜਿਹਨਾਂ ਵਿੱਚ ਉਹਨਾਂ ਨੇ ਮੈਨੂੰ ਕਲੀਅਰਲੀ ਮੈਂਸ਼ਨ ਕਰਕੇ ਭੇਜਿਆ ਵੀ ਉਹ ਜਿਹੜੀਆਂ ਬੱਸਾਂ ਉਹਨਾਂ ਨੇ ਚੈੱਕ ਕੀਤੀਆਂ, ਉਹ ਸਾਰੀਆਂ ਵੈਲਿਡ ਪਰਮਿਟ ਨਾਲ ਚੱਲ ਰਹੀਆਂ। ਜਿਹੜੀ ਕੋਈ ਹੈ, ਆਪਾਂ ਗੱਲ ਕਰ ਰਹੇ ਹਾਂ ਕਿ ਵਿਦਆਊਟ ਪਰਮਿਟ ਚੱਲ ਰਹੀਆਂ ਨੇ, ਉਹ ਸਾਡੀਆਂ regular, in fact daily base ਤੇ ਹੀ ਐਨਫੋਰਸਮੈਂਟ ਐਕਟੀਵਿਟੀਜ਼ ਚੱਲਦੀਆਂ ਨੇ। ਉਹ 'ਚ ਜਿਹੜੀ ਵੀ ਕੋਈ ਇਦਾਂ ਦੀ ਬੱਸ ਸਾਨੂੰ ਮਿਲਦੀ ਹੈ, ਉਹਨਾਂ ਦੇ ਵਿਦਆਊਟ ਪਰਮਿਟ ਚਲਾਨ ਕਰ ਦਿੱਤੇ ਜਾਂਦੇ ਨੇ।
ਇੱਕ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਵੀ ਇੱਕ ਬੱਸ ਨੂੰ ਅੱਸੀ ਮਿੰਟ ਦਿੱਤੇ ਗਏ ਹੈ, ਦੂਜੀਆਂ ਨੂੰ ਪੱਚੀ ਪੱਚੀ ਮਿੰਟ ਦਿੱਤੇ ਗਏ ਨੇ।
ਅਮ ਦੇਖੋ ਜੀ, ਇਹ ਜਿੰਨੀ ਦੇਰ ਕੋਈ ਡਾਕੂਮੈਂਟਸ ਜਾਂ ਮੈਨੂੰ ਕੋਈ ਇਦਾਂ ਫਾਰਮਲ ਕੰਪਲੇਂਟ ਨਹੀਂ ਦਿੰਦੇ ਇਹਦੇ ਰਿਗਾਰਡਿੰਗ ਤੇ ਇਹਦੀ ਇਨਕੁਆਇਰੀ ਨਹੀਂ ਹੁੰਦੀ, ਉਨੀ ਦੇਰ ਮੈਂ ਕੋਈ ਇੱਥੋਂ ਕਲੀਅਰ ਨਹੀਂ ਕਰ ਸਕਦਾ ਕਿ ਇਦਾਂ ਕੋਈ ਹੈ ਕਿ ਨਹੀਂ। ਅਦਰਵਾਈਜ਼ ਜਦੋਂ ਵੀ ਕੋਈ ਟਾਈਮ ਟੇਬਲ ਬਣਦੇ ਆ, ਅਸੀਂ ਉਹਦਾ ਇੱਕ ਗਜਟ ਦੇ ਵਿੱਚ ਉਹਨੂੰ ਪਬਲਿਸ਼ ਕਰਾ ਕੇ ਇੱਕ ਓਪਨ ਸਾਰਿਆਂ ਲਈ ਮੀਟਿੰਗ ਰੱਖਦੇ ਆ, ਜਿਹਦੇ ਵਿੱਚ ਜਿੰਨੇ ਵੀ ਇੰਟਰਸਟਿਡ ਆਪਰੇਟਰਸ ਹੁੰਦੇ ਨੇ, ਉਹ ਆਉਂਦੇ ਨੇ, ਉਹਨਾਂ ਨਾਲ ਸਾਰਿਆਂ ਨਾਲ ਡਿਸਕਸ ਹੁੰਦਾ, ਫਿਰ ਸਾਰਿਆਂ ਨੂੰ ਸੁਣ ਕੇ ਹੀ ਉਹਦੇ ਵਿੱਚ ਇੱਕ ਟਾਈਮ ਟੇਬਲ ਜਾਰੀ ਕੀਤਾ ਜਾਂਦਾ। ਤਾਂ ਬੜਾ ਹੀ ਰੇਅਰ ਚਾਂਸ ਹੈ ਕਿ ਕਿਸੇ ਨੂੰ ਬਹੁਤ ਵੱਡਾ ਬੈਨੀਫਿਟ ਮਿਲ ਜੇ ਤੇ ਕਿਸੇ ਨੂੰ ਜਮਾਂ ਹੀ ਉਹਦੇ ਵਿੱਚ ਖਰਾਬ ਕੁਝ ਮਿਲ ਜੇ, ਕਿਉਂਕਿ ਸਾਰਿਆਂ ਦੀ ਪ੍ਰੈਜ਼ੈਂਸ ਇਹ ਚੀਜ਼ਾਂ ਉਹਦੇ ਵਿੱਚ ਹੁੰਦੀਆਂ ਨੇ।
ਉਹ ਉਹ ਤਾਂ ਕਹਿੰਦੇ ਕਿ ਸਾਨੂੰ ਪ- ਜਿਹੜਾ ਟਾਈਮ ਟੇਬਲ ਵੀ ਨਹੀਂ ਬਣਾ ਕੇ ਦਿੱਤਾ ਜਾ ਰਿਹਾ ਸੀ, ਥਾਣੇ 'ਚ ਬੈਠ ਕੇ ਪਰਮਿਟ ਬਣਾਇਆ, ਟਾਈਮ ਟੇਬਲ ਬਣਾਇਆ।
ਨਹੀਂ, ਥਾਣੇ 'ਚ ਬੈਠ ਕੇ ਪਰਮਿਟ ਨਹੀਂ, ਟਾਈਮ ਟੇਬਲ ਨਹੀਂ ਬਣਾਇਆ ਜਾ ਸਕਦਾ। ਟਾਈਮ ਟੇਬਲ ਬਣਾਉਣ ਦੀ ਅਥਾਰਟੀ, ਕੰਪੀਟੈਂਟ ਅਥਾਰਟੀ ਆਰਟੀਏ ਹੀ ਹੈ ਤੇ ਇੱਥੋਂ ਹੀ ਜਾਰੀ ਹੋਣਾ ਅਗਰ ਕੋਈ ਬਣਨਾ ਹੈ ਤਾਂ। ਓਕੇ।